ਮਹਿੰਗਾਈ ਭਰੇ ਇਸ ਦੌਰ 'ਚ ਘਰ ਖਰੀਦਣ ਬਾਰੇ ਸੋਚਣਾ ਕਾਫੀ ਔਖਾ ਹੈ। ਹਰ ਕੋਈ ਚਾਹੁੰਦਾ ਹੈ ਕਿ ਉਸ ਦਾ ਘਰ ਆਪਣਾ ਹੋਵੇ ਤੇ ਜਿਨ੍ਹਾਂ ਕੋਲ ਥੋੜੇ ਬਹੁਤ ਪੈਸੇ ਨੇ, ਉਹ ਸੋਚਦੇ ਨੇ ਕਿ ਪ੍ਰਾਪਰਟੀ ਬਾਜ਼ਾਰ 'ਚ ਨਿਵੇਸ਼ ਫਾਇਦੇ ਦਾ ਸੌਦਾ ਹੋ ਸਕਦਾ ਹੈ। ਫਿਲਹਾਲ ਰੀਅਲ ਏਸਟੇਟ ਮੰਦੀ ਦੇ ਦੌਰ ਤੋਂ ਗੁਜ਼ਰ ਰਿਹਾ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਮੰਦੀ ਦੇ ਦੌਰ 'ਚ ਔਖੇ ਸੌਖੇ ਹੋ ਕੇ ਘਰ ਖਰੀਦ ਲਿਆ ਜਾਵੇ। ਸੂਬੇ ਦੀ ਜਨਤਾ ਦੀ ਲੋੜ ਨੂੰ ਪੂਰਾ ਕਰਨ ਦੇ ਲਈ ਦੇਸ਼ ਦੇ ਮੰਨੇ ਪਰਮੰਨੇ ਬਿਲਡਰਾਂ ਨੇ Chandigarh ਦੇ ਪੰਜਾਬ ਭਵਨ 'ਚ ਪ੍ਰਦਰਸ਼ਨੀ ਦਾ ਆਯੋਜਨ ਕੀਤਾ।
हमारा पहला जो प्रोजेक्ट आएगा वो लुधियाना में हम ला रहे हैं, सिधवान कनाल रोड पे, और छोटा सा ग्रुप हाउसिंग वाला प्रोजेक्ट है। उसमें हम अपार्टमेंट्स लाएंगे और शायद थोड़े बहुत फ्लोर्स वगैरह लेके आ सकते हैं। अफोर्डेबल हाउसिंग में रहेगा। वहाँ पे जो मिडिल क्लास हैं, जो फैक्ट्रीज़ और इंडस्ट्रीज़ में काम करते हैं, उनको केटर करने के लिए हम एक क्वालिटी चीज़ लाएंगे। देखिए, अभी तो प्लानिंग चल रही है, लेकिन जो कॉस्टिंग पड़ेगी वो आप अप्रॉक्सीमेटली लगा लो कि 2 बेडरूम घर आपको 40-45 लाख के आसपास पड़ेगा।
करंटली पंजाब में हमारे पास तो Chandigarh में एक प्रोजेक्ट है, IT, that is IT project, and ये राजीव गांधी इंस्टीट्यूट एरिया में है। And we are planning for enter in Punjab. Punjab में भी हमारा काम करने के प्लान है। हम we are looking in Ludhiana also. Ludhiana में हम हाउसिंग प्रोजेक्ट करना चाहते हैं। For that we are looking land bank over there. Punjab के साथ साथ Chandigarh near by Chandigarh area पे भी हम फोकस कर रहे हैं, लाइक पिंजौर, कि जिससे कि हम मिडिल सेगमेंट के लोगों को टारगेट करते हैं। So if people can get the 2 BHK flat under affordable scheme around 20 to 25 lakhs in Punjab and nearby Punjab area.
ਪਿਛਲੇ ਕਈ ਵਰ੍ਹਿਆਂ ਤੋਂ ਪ੍ਰਾਪਰਟੀ ਬਾਜ਼ਾਰ ਕਾਫੀ ਬੁਰੇ ਦੌਰ ਤੋਂ ਗੁਜ਼ਰ ਰਿਹਾ ਹੈ। ਹਰ ਕੋਈ ਚਾਹੁੰਦਾ ਹੈ ਕਿ ਮੰਦੀ ਦੇ ਦੌਰ 'ਚ ਘਰ ਦੀ ਖਰੀਦਦਾਰੀ ਕਰ ਲਈ ਜਾਵੇ। ਬਿਲਡਰ ਜੇ ਕੋਈ ਨਵੀਂ ਸਕੀਮ ਦਿੰਦੇ ਨੇ ਤਾਂ ਘਰ ਖਰੀਦਣਾ ਕਾਫੀ ਸੌਖਾ ਹੋ ਜਾਏਗਾ।
ਮੈਂ ਕਈ ਦਿਨਾਂ ਤੋਂ ਤਲਾਸ਼ ਕਰ ਰਿਹਾ ਸੀ ਵੀ ਕੋਈ ਅੱਛੀ ਇਨਵੈਸਟਮੈਂਟ ਓਪਰਚੁਨਿਟੀ ਮਿਲੇ, ਤੇ ਅੱਜ ਮੈਂ ਫਿਰ ਪੇਪਰ ਦੇ ਹੀ ਦੇਖਿਆ ਤੇ ਮੈਨੂੰ ਲੱਗਿਆ ਵੀ ਇੱਥੇ ਬਹੁਤ ਸਾਰੇ ਬਿਲਡਰ ਨਾਮੀ ਗ੍ਰਾਮੀ ਆਏ ਹੋਏ ਹੈ, ਤੇ ਉਸ ਦੀ ਤਲਾਸ਼ ਦੇ ਵਿੱਚ ਮੈਂ ਇੱਥੇ ਆਇਆ ਵੀ ਪਤਾ ਕਰੀਏ ਵੀ ਕਿਹੜੀ ਕਿਹੜੀ ਇਨਵੈਸਟਮੈਂਟ ਪ੍ਰਪੋਜ਼ਲ ਇੱਕ ਅੱਛੀ ਹੈ ਐਂਡ ਯੂਜ਼ਰ ਵਾਸਤੇ ਵੀ, ਸਾਡੇ ਰਹਿਣ ਵਾਸਤੇ ਵੀ ਤੇ ਉਹਦੀ ਇਨਵੈਸਟਮੈਂਟ ਵਾਸਤੇ ਵੀ, ਤਾਂ ਕਿ ਇਨਵੈਸਟਮੈਂਟ ਵੀ ਸਾਡੀ ਵਧੇ ਪਲੱਸ ਰਹਿਣ ਦਾ ਆਨੰਦ ਵੀ ਅਸੀਂ ਭੋਗੀਏ।
ਅੱਜ ਕੱਲ੍ਹ ਰੀਅਲ ਸਟੇਟ ਦੀ ਮਾਰਕੀਟ ਬਹੁਤ ਜ਼ਿਆਦਾ ਡਾਊਨ ਹੈਗੀ ਹੈ। ਹਰ ਬੰਦਾ ਜਿਹੜਾ ਚਾਹੁੰਦਾ ਕਿ ਆਪਣਾ ਘਰ ਬਣਾਉਣਾ, ਰਾਈਟ? ਤੋ ਹਰੇਕ ਬੰਦੇ ਲਈ ਪੋਸੀਬਲ ਨਹੀਂ ਹੈਗਾ ਕਿ ਇੰਨਾ ਮਹਿੰਗਾ ਘਰ ਕਿਤੇ ਖਰੀਦ ਸਕੇ। ਤੋ ਉਹੀ ਦੇਖਣ ਆਏ ਸੀ ਅਸੀਂ ਵੀ ਕਿੱਥੇ ਕੁਝ ਇੱਕ ਮਿਡਲ ਕਲਾਸ ਬੰਦੇ ਵਾਸਤੇ ਕਿਤੇ ਨਾਰਮਲ ਅਫੋਰਡੇਬਲ ਰੇਟ ਤੇ ਕੋਈ ਮਿਲ ਸਕਦਾ ਹੈ ਫਲੈਟ ਔਰ ਹਾਊਸ ਦਾ ਨੀਅਰ ਅਰਾਊਂਡ Chandigarh ਔਰ ਐਨੀਵੇਅਰ ਐਲਸ।
ਬਿਲਡਰ ਨਵੀਆਂ-ਨਵੀਆਂ ਸਕੀਮਾਂ ਦੇ ਕੇ ਗਾਹਕਾਂ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਲੋਕਾਂ ਮੁਤਾਬਕ ਘੱਟ ਪੈਸੇ 'ਚ ਵੱਧ ਮੁਨਾਫੇ ਦਾ ਲਾਲਚ ਦੇ ਕੇ ਗਾਹਕਾਂ ਨੂੰ ਫਸਾਉਣ ਦਾ ਵੀ ਕੰਮ ਕੀਤਾ ਜਾਂਦਾ ਹੈ।
ਘਰ ਬਣਾਉਣ ਦਾ ਤਾਂ ਸੁਪਨਾ ਤਾਂ ਹੁੰਦਾ, ਪਰ ਇਹ ਪੂਰੇ ਜਿਹੜੇ ਹੈਗੇ ਨਾ ਬਹੁਤ ਹੀ ਜਿਹੜੇ ਕੋਈ ਅੱਛਾ ਜਿਹੜਾ ਉਹਦਾ ਸੁਪਨਾ ਹੋਏਗਾ, ਉਹਦੇ ਹਿਸਾਬ ਨਾਲ ਉਹਨੂੰ ਕੁਝ ਮਿਲਦਾ ਨਹੀਂ ਹੈਗਾ ਜੋ ਉਹ ਸੋਚਦਾ ਹੈਗਾ, ਕਿਉਂਕਿ ਅੱਜ ਕੱਲ੍ਹ ਸਿਚੁਏਸ਼ਨ ਪ੍ਰਾਪਰਟੀ ਦੀ ਇਸ ਤਰ੍ਹਾਂ ਹੈਗੀ ਹੈ ਕਿ ਇਹ ਜਿਹੜੇ ਜਿਤਨੇ ਵੀ ਇਹ ਬਿਲਡਰ ਹੈਗੇ ਨੇ, ਡੀਲਰ ਹੈਗੇ ਨੇ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਤੇ ਬਸ ਉਹ ਬੰਦਾ ਕੋਈ ਡਿਸੀਜ਼ਨ ਹੀ ਨਹੀਂ ਲੈ ਪਾਉਂਦਾ ਹੈਗਾ। ਜਾਂ ਤੇ ਡਿਲੇ ਹੋ ਜਾਣਗੇ ਜਾਂ ਕੁਛ ਨਾ ਕੁਛ ਉਹਨਾਂ ਦੇ ਪੰਗੇ ਜਿਹੇ ਪੈ ਜਾਣਗੇ, ਲੋਕਾਂ ਦੇ ਪੈਸੇ ਫਸ ਜਾਂਦੇ ਹੈਗੇ ਆ। ਬਸ ਉਹ ਦੇਖਦੇ ਰਹੋ ਤੇ ਫਿਰ ਬਸ ਤੇ ਬੰਦੇ ਦਾ ਸੁਪਨਾ ਜਿਹੜਾ ਹੁੰਦਾ ਤੇ ਹੈ, ਪਰ ਉਹ ਪੂਰਾ ਜਿਹੜਾ ਹੈਗਾ ਬਹੁਤ ਹੀ ਮਤਲਬ ਕਿ ਕੋਈ ਖਾਸ ਹੀ ਕੋਈ ਲੱਕੀ ਆਦਮੀ ਹੁੰਦਾ ਹੋਏਗਾ ਜਿਹੜਾ ਜਿਹਦਾ।
ਘਰ ਖਰੀਦਣ ਦੀ ਗੱਲ ਹੋਵੇ ਤਾਂ ਸਭ ਤੋਂ ਜ਼ਿਆਦਾ ਖੁਸ਼ੀ ਔਰਤ ਨੂੰ ਹੁੰਦੀ ਹੈ, ਕਿਉਂਕਿ ਕਹਿੰਦੇ ਨੇ ਘਰ ਔਰਤ ਨਾਲ ਹੀ ਪੂਰਾ ਹੁੰਦਾ ਹੈ।
ਇਹ ਬਿਲਕੁਲ ਸਹੀ ਹੈ, ਘਰ ਬਣਾਉਣਾ ਅੱਜ ਦੀ ਡੇਟ ਬਹੁਤ ਔਖਾ ਹੈ। ਹੁਣ ਅਸੀਂ ਦੋਵੇਂ ਸਰਵਿਸ ਕਰਦੇ ਹਾਂ। ਅਸੀਂ ਜੇ ਚਾਹੁੰਦੇ ਹਾਂ ਵੀ ਸਾਡਾ ਖੁਦ ਦਾ ਘਰ ਹੋਵੇ, ਰੈਦਰ ਦੈਨ ਕਿ ਅਸੀਂ ਜਾਂ ਤਾਂ ਗੌਰਮੈਂਟ ਅਪਾਰਟਮੈਂਟ 'ਚ ਰਹੀਏ ਜਾਂ ਆਪਣਾ ਕਿਸੇ ਰੈਂਟ 'ਤੇ ਰਹੀਏ, ਤੇ ਇੱਕ ਘਰ ਆਪਣਾ ਖੁਦ ਦਾ ਹੋਵੇ ਜਿਸ 'ਚ ਲੱਗਦਾ ਵੀ ਹਾਂ, it's my own. ਤੇ ਮੇਰਾ ਬੱਚਾ ਹੈ, ਇੱਕ ਛੋਟਾ ਬੱਚਾ ਹੈ, ਉਸ ਵਾਸਤੇ ਵੀ ਹੋਏਗਾ ਵੀ ਸਾਨੂੰ ਇੱਕ ਬੈੱਡਰੂਮ ਮਿਲੇ।
ਹਿਮਾਚਲ ਭਵਨ 'ਚ ਲੱਗੀ ਪ੍ਰਦਰਸ਼ਨੀ ਸੂਬੇ ਦੀ ਜਨਤਾ ਨੂੰ ਕਾਫੀ ਪਸੰਦ ਆ ਰਹੀ ਹੈ।
ਕਹਿੰਦੇ ਨੇ ਘਰ ਲੈਣਾ ਹੋਏ ਤੇ 100 ਵਾਰੀ ਸੋਚਣਾ ਪੈਂਦਾ ਹੈ ਤੇ ਆਮ ਬੰਦੇ ਲਈ ਘਰ ਇੱਕ ਸੁਪਨਾ ਜਿਹਾ ਹੀ ਹੁੰਦਾ ਹੈ। ਵੱਡੇ ਵੱਡੇ ਤੇ ਨਾਮੀ ਗ੍ਰਾਮੀ ਬਿਲਡਰ ਗਾਹਕਾਂ ਨੂੰ ਖਿੱਚਣ ਲਈ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਨੇ, ਪਰ ਗਾਹਕਾਂ ਨੂੰ ਚਾਹੀਦਾ ਹੈ ਕਿ ਪੂਰੀ ਸੋਚ ਸਮਝ ਤੇ ਜਾਂਚ ਪੜਤਾਲ ਤੋਂ ਬਾਅਦ ਹੀ ਘਰ ਦੀ ਖਰੀਦਦਾਰੀ ਕਰਨ। ਗੌਰਵ ਖੋਸਲਾ, ABP news, Chandigarh.